ਆਉਂਦੀ ਹੈ ਕਿ ਇੱਕ ਬਾਦਸ਼ਾਹ ਦੇ ਦਰਬਾਰ ਵਿੱਚ ਬਾਦਸ਼ਾਹ ਨੇ ਦਰਬਾਰ ਸਭਾ ਲਗਾਈ, ਕਚਹਿਰੀ ਵਿੱਚ ਐਲਾਨ ਕੀਤਾ ਕਿ ਤੁਸੀਂ ਸਾਰੇ ਦੱਸੋ ਸਭਾਸਦ ਦਰਬਾਰੀਓ ਕਿ ਪੀਰ ਵੱਡਾ ਕਿ ਯਕੀਨ ਵੱਡਾ, ਪੀਰ ਵੱਡਾ ਕਿ ਯਕੀਨ ਵੱਡਾ? ਤੇ ਕੋਈ ਨਾ ਬੋਲਿਆ। ਇੱਕ ਨੇ ਕਿਹਾ ਕਿ ਯਕੀਨ ਵੱਡਾ। ਉਹ ਕਿਵੇਂ? ਕਹਿੰਦੇ ਪੀਰ ਨਾਲੋਂ ਯਕੀਨ ਵੱਡਾ। ਕਹਿੰਦੇ ਮੈਨੂੰ ਸਿੱਧ ਕਰਕੇ ਦੱਸ। ਕਹਿੰਦੇ ਸਿੱਧ ਕਰਕੇ ਮੈਂ ਤੁਹਾਨੂੰ ਪ੍ਰਤੱਖ ਦਿਖਾਵਾਂਗਾ, ਪਰ ਮੈਨੂੰ ਇੱਕ ਮਹੀਨੇ ਦੀ ਮੋਹਲਤ ਤੇ ਧਨ ਚਾਹੀਦਾ ਹੈ। ਇੱਕ ਮਹੀਨੇ ਦੀ ਮੋਹਲਤ ਦੇ ਦਿੱਤੀ, ਧਨ ਵੀ ਦੇ ਦਿੱਤਾ। ਉਹ ਚਲਿਆ ਆਇਆ, ਉਜਾੜਾਂ ਵਿੱਚ ਆ ਕੇ ਕਹੀ ਫੜੀ, ਕਹੀ ਦੇ ਨਾਲ ਟੋਆ ਪੁੱਟਿਆ, ਟੋਆ ਪੁੱਟ ਕੇ ਆਪਣੇ ਪੈਰ ਦੀ ਇੱਕ ਜੁੱਤੀ ਦੱਬ ਦਿੱਤੀ, ਫਿਰ ਮਿੱਟੀ ਭਰ ਕੇ ਮਜ਼ਾਰ ਜਿਹਾ ਬਣਾ ਦਿੱਤਾ, ਉੱਪਰ ਅਗਰਬੱਤੀ ਬਾਲ ਦਿੱਤੀ, ਕੈਲੰਡਰ ਵਗੈਰਾ ਫੋਟੋਆਂ ਸਭ ਸਜਾ ਕਰਕੇ ਚੰਗੀ ਤਰ੍ਹਾਂ ਪੋਚਾ ਫੇਰ ਕਰਕੇ ਲੀਪ ਪੋਤ ਕੇ ਮਜ਼ਾਰ ਜਿਹਾ ਬਣਾ ਦਿੱਤਾ ਔਰ ਤਖਤੀ ਲਿਖ ਕੇ ਟੰਗ ਦਿੱਤੀ, ਇਹ ਜੁੱਤੇ ਸਾਹ ਦੀ ਮਜ਼ਾਰ ਹੈ, ਇਹ ਜੁੱਤੇ ਸਾਹ ਦੀ ਮਜ਼ਾਰ ਹੈ, ਇੱਥੇ ਜੋ ਵੀ ਆ ਕੇ ਮੰਨਤ ਮੰਨੇਗਾ ਉਹਦੀ ਮੰਨਤ ਪੂਰੀ ਹੋਵੇਗੀ। ਲੋਕੀ ਦੂਰੋਂ ਦੂਰੋਂ ਆਉਣ ਲੱਗੇ, ਜੁੱਤੇ ਸਾਹ ਦੀ ਮਜ਼ਾਰ, ਮੱਥਾ ਟੇਕਦੇ ਹਨ, ਸੁਖਣਾ ਸੁਖਦੇ ਹਨ, ਕੁਦਰਤੀ ਸੁਖਣਾ ਪੂਰੀ ਹੋ ਜਾਂਦੀ ਹੈ। ਹੁਣ 10 ਬੰਦੇ ਜਾਣ ਤੇ 10 ਚੋਂ ਕਿਸੇ ਨਾ ਕਿਸੇ ਇੱਕ ਦੀ ਤਾਂ ਮੰਨਤ ਪੂਰੀ ਹੋਵੇਗੀ, ਉਹ ਫਿਰ 10 ਬੰਦਿਆਂ ਨੂੰ ਹੋਰ ਦੱਸਦਾ ਹੈ। ਤੇ ਇਸ ਤਰ੍ਹਾਂ ਮੰਨਤ ਪੂਰੀ ਹੋਣ ਲੱਗੀ, ਬੜੀ ਭੀੜ ਲੱਗਣ ਲੱਗੀ। ਰਾਜੇ ਤੱਕ ਵੀ ਇਹ ਖਬਰ ਗਈ ਕਿ ਇੱਕ ਜੁੱਤੇ ਸਾਹ ਦੀ ਮਜ਼ਾਰ ਹੈ ਫਲਾਨੀ ਜਗ੍ਹਾ, ਉੱਥੇ ਲੋਕਾਂ ਦੀ ਭਾਵਨਾ ਪੂਰੀ ਹੁੰਦੀ ਹੈ। ਤੇ ਕੁਦਰਤੀ ਰਾਜੇ ਦਾ ਲੜਕਾ ਜਿਹੜਾ ਸੀ ਉਹ ਬਿਮਾਰ ਹੋ ਗਿਆ, ਬੜੇ ਇਲਾਜ ਕਰਾਏ, ਵੈਦਾ ਹਕੀਮਾਂ ਨੇ ਹੱਥ ਖੜੇ ਕਰ ਦਿੱਤੇ। ਫਿਰ ਉਸੇ ਵਜ਼ੀਰ ਨੂੰ ਪੁੱਛਿਆ ਕਿ ਇਹ ਦੱਸ ਮੇਰਾ ਪੁੱਤਰ ਰਾਜੀ ਕਿਵੇਂ ਹੋਏਗਾ? ਕਹਿੰਦਾ ਜੁੱਤੇ ਸਾਹ ਦੀ ਮਜ਼ਾਰ ਤੇ ਜਾ ਕੇ ਸੁਖਣਾ ਸੁੱਖੋ, ਤੁਹਾਡਾ ਪੁੱਤਰ ਰਾਜਕੁਮਾਰ ਰਾਜੀ ਹੋ ਜਾਏਗਾ। ਉਹ ਰਾਜਾ ਗਿਆ ਔਰ ਸੁਖਣਾ ਸੁੱਖੀ ਮੇਰਾ ਪੁੱਤਰ ਰਾਜੀ ਹੋ ਜਾਵੇ। ਕੁਦਰਤੀ ਉਹਦਾ ਪੁੱਤਰ ਰਾਜੀ ਹੋ ਗਿਆ। ਰਾਜੀ ਹੋ ਗਿਆ ਤੇ ਫਿਰ ਬੈਂਡ ਬਾਜੇ ਦੇ ਨਾਲ, ਮੰਤਰੀਆਂ ਦੇ ਨਾਲ ਆਗ ਸੁਖਣਾ ਲਾਉਣ ਵਾਸਤੇ ਆਇਆ ਔਰ ਉੱਥੇ ਬਹੁਤ ਮਾਇਆ ਚੜ੍ਹਾਈ, ਹੋਰ ਫਲ ਫਰੂਟ ਮਿਸ਼ਟਾਨ ਆਦਿਕ ਸਭ ਕੁਝ ਭੇਟਾ ਰੱਖ ਕੇ ਸੁਖਣਾ ਪੂਰੀ ਕੀਤੀ ਤੇ ਵਾਪਸ ਜਾਣ ਲੱਗਿਆ ਤੇ ਉਹ ਵਜ਼ੀਰ ਜਿਹੜਾ ਸੀ ਉਸਨੇ ਬਾਦਸ਼ਾਹ ਨੂੰ ਰੋਕ ਲਿਆ। ਐ ਬਾਦਸ਼ਾਹ ਸਲਾਮਤ ਰੁਕੋ। ਕਹਿੰਦੇ ਹੁਣ ਕੀ ਗੱਲ ਹੈ? ਕਹਿੰਦੇ ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦਾ।
ਤੁਸੀਂ ਪੁੱਛਿਆ ਸੀ ਨਾ ਕਿ ਪੀਰ ਵੱਡਾ ਕਿ ਯਕੀਨ ਵੱਡਾ, ਤੇ ਮੈਂ ਕਿਹਾ ਸੀ ਯਕੀਨ ਵੱਡਾ। ਉਹਨੇ ਸਭ ਫੋਟੋਆਂ ਲਾ ਕਰਕੇ, ਅਗਰਬੱਤੀਆਂ, ਹੋਰ ਜਿੰਨਾ ਸਾਜੋ ਸਮਾਜ ਮਜ਼ਾਰ ਦੇ ਉੱਪਰ ਰੱਖਿਆ ਸੀ, ਉਹ ਸਭ ਹਟਾ ਕੇ ਫਿਰ ਕਹੀ ਲੈ ਕਰਕੇ ਉਹ ਮਜ਼ਾਰ ਢਾਹ ਦਿੱਤੀ। ਮਜ਼ਾਰ ਢਾਹ ਦਿੱਤੀ ਤੇ ਫਿਰ ਉਹ ਟੋਆ ਨਿਕਲਿਆ, ਉਹਦੇ ਵਿੱਚੋਂ ਇੱਕ ਜੁੱਤੀ, ਆਪਣੇ ਪੈਰ ਦੀ ਜੁੱਤੀ ਦੱਬੀ ਸੀ। ਕਹਿੰਦਾ, ਆਹ ਦੇਖੋ, ਕੋਈ ਜੁੱਤੇ ਸਾਹ ਕੋਈ ਪੀਰ ਫਕੀਰ ਨਹੀਂ ਹੋਇਆ, ਇਹ ਮੇਰੇ ਪੈਰ ਦੀ ਜੁੱਤੀ ਮੈਂ ਹੀ ਦੱਬੀ ਸੀ, ਮੈਂ ਹੀ ਰੌਲਾ ਪਾਇਆ ਸੀ ਜੁੱਤੇ ਸਾਹ ਦੀ ਮਜ਼ਾਰ ਹੈ। ਲੋਕ ਯਕੀਨ ਕਰਕੇ ਮੱਥਾ ਟੇਕਣ ਲੱਗੇ, ਸਭ ਦੀਆਂ ਇੱਛਾਵਾਂ ਪੂਰੀਆਂ ਹੋਣ ਲੱਗੀਆਂ। ਸੋ ਪੀਰ ਨਾਲੋਂ ਯਕੀਨ ਵੱਡਾ ਹੁੰਦਾ। ਯਕੀਨ ਨਾ ਹੋਵੇ ਤੇ ਪੀਰ ਕੁਝ ਨਹੀਂ ਕਰ ਸਕਦਾ, ਗੁਰੂ ਕੁਝ ਨਹੀਂ ਕਰ ਸਕਦਾ। ਜੇ ਗੁਰੂ ਉੱਪਰ ਵਿਸ਼ਵਾਸ ਨਹੀਂ, ਗੁਰੂ ਉੱਪਰ ਯਕੀਨ ਨਹੀਂ, ਤਾਂ ਕੁਝ ਨਹੀਂ ਹੋ ਸਕਦਾ। ਜੇ ਯਕੀਨ ਹੈ, ਦ੍ਰਿੜ ਨਿਸ਼ਚਾ ਹੈ, ਜਾਂ ਕੈ ਮਨ ਸਾਚਾ ਵਿਸ਼ਵਾਸ, ਜਿਨ੍ਹਾਂ ਦੇ ਮਨ ਵਿੱਚ ਸੱਚਾ ਵਿਸ਼ਵਾਸ ਹੈ, ਗੁਰੂ ਪ੍ਰਤੀ ਸਮਰਪਿਤ ਹੈ, ਉਹਦੀ ਸਭ ਕਾਮਨਾ ਪੂਰਨ ਹੁੰਦੀ ਹੈ। ਸੋ ਕਵੀ ਜੀ ਕਹਿ ਰਹੇ ਹਨ, ਜੋ ਜਿੰਨੇ ਵੀ ਹਨ ਸੇਵਕ ਸਿੱਖ ਅਨੰਦਪੁਰ ਸਾਹਿਬ ਆ ਕਰਕੇ ਦਰਸ਼ਨ ਪਰਸਨ ਕਰਕੇ ਮਨ ਬਾਂਛਤ ਫਲ ਪਾਉਂਦੇ ਹਨ।
ਦਰਬਾਰ ਗੁਰਨ ਸਭ ਕਿਛ ਅਤੋਟ।
ਗੁਰੂ ਦਰਬਾਰ ਵਿੱਚ ਸਭ ਕੁਝ ਅਤੋਟ ਹੈ, ਕਿਸੇ ਗੱਲ ਦਾ ਤੋਟਾ ਘਾਟਾ ਨਹੀਂ ਹੈ।
ਨੈ ਥੁਰੇ ਦੇਤ ਕੋਟਾਨ ਕੋਟ।
ਕੋਈ ਕਿਸੇ ਗੱਲ ਦੀ ਕਮੀ ਨਹੀਂ ਹੁੰਦੀ, ਥੁੜ ਨਹੀਂ ਹੁੰਦੀ, ਕੋਟਾਨ।